APN web news, हर रोज एक नई खबर के साथ। Apna Punjab web news, आपका अपना न्यूज़ चैनल।
ਜਲੰਧਰ ਦਿਹਾਤੀ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਫਿਲੌਰ ਸਰਵਣ ਸਿੰਘ ਬੱਲ, ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਜੀ ਗੁਪਤ ਜਾਣਕਾਰੀ ਮਿਲਣ ਤੇ ਨਸ਼ਾ ਵੇਚਣ ਵਾਲਿਆਂ ਤੇ ਸਪੈਸ਼ਲ ਨਾਕਾਬੰਦੀ ਪੰਜ ਡੇਰਾ ਵਿਖੇ ਕੀਤੀ ਤਾਂ ਉਹਨਾਂ ਵੱਲੋਂ ਦੋ ਨਸ਼ਾ ਤਸਕਰ ਕਾਬੂ ਕਰਕੇ ਉਹਨਾਂ ਪਾਸੋਂ 105 ਨਸ਼ੀਲੀਆਂ ਗੋਲੀਆਂ, 8 ਗ੍ਰਾਮ ਹੀਰੋਇਨ ਅਤੇ 10,000 ਰੁਪਏ ਡਰੱਗ ਮਨੀ ਕਾਬੂ ਕੀਤੇ ਹਨ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਪਤਾ ਲੱਗਾ ਹੈ ਕਿ ਤੁਸੀਂ ਨਸ਼ੇ ਸਮੇਤ ਦੋ ਨੌਜਵਾਨ ਕਾਬੂ ਕੀਤੇ ਹੈਗੇ। ਸਰ, ਕਿੱਥੇ ਦੇ ਹੈਗੇ, ਕਿੰਨਾ ਨਸ਼ਾ ਬਰਾਮਦ ਕੀਤਾ ਸਰ?
ਨਸ਼ੇ ਨੂੰ ਲੈ ਕੇ ਜੋ ਜਲੰਧਰ ਦਿਹਾਤੀ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਜਾਂਦੀ ਹੈ ਤੇ ਇਸ ਸੰਬੰਧੀ ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਡੀਐਸਪੀ ਸਰਦਾਰ ਸਰਵਨ ਸਿੰਘ ਜੀ ਬੱਲ ਦੀ ਹਦਾਇਤਾਂ ਅਨੁਸਾਰ ਵੱਖ-ਵੱਖ ਟੀਮਾਂ ਜੋ ਕਿ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਗਠਿਤ ਕੀਤੀਆਂ ਗਈਆਂ ਸੀ, ਉਸ ਸੰਬੰਧੀ ਮਿਤੀ 28/11/24 ਨੂੰ ਸਾਡੀ ਇੱਕ ਟੀਮ ਨੇ ਮੁਕੱਦਮਾ ਨੰਬਰ 318 ਦਰਜ ਰਜਿਸਟਰ ਕੀਤਾ। ਉਸ ਵਿੱਚ ਦੋ ਦੋਸ਼ੀ ਕਮਲੇਸ਼ ਉਰਫ ਸੋਨੂ ਬੱਚਾ ਵਾਸੀ ਪੰਜਡੇਰਾ ਫਿਲੌਰ ਤੇ ਆਕਾਸ਼ ਵਾਸੀ ਪੰਜਡੇਰਾ ਫਿਲੌਰ ਨੂੰ ਕਾਬੂ ਕੀਤਾ, ਜਿਸ ਪਾਸੋਂ ਸਾਨੂੰ 8 ਗ੍ਰਾਮ ਹੈਰੋਇਨ ਅਤੇ 105 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਇਹਦੇ ਵਿੱਚ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਜੋ ਕਿ ਪਹਿਲਾਂ ਵੀ ਨਸ਼ੇ ਦੇ ਪਰਚੇ 'ਚ ਜੇਲ੍ਹ 'ਚ ਗਿਆ ਹੋਇਆ ਤੇ ਇਹਦੇ ਇਹ ਜੋ ਸੰਬੰਧ ਇੱਕ ਹੋਰ ਵੀ ਸਮਗਲਰ, ਜੋ ਕਿ ਇਹਦਾ ਜੀਜਾ ਹੀ ਹੈ, ਸ਼ਸ਼ੀਕਾਂਤ, ਜੋ ਕਿ ਉਹ ਵੀ ਨਸ਼ਾ ਵੇਚਦਾ ਹੈ, ਇਹ ਉਸ ਗੈਂਗ ਨਾਲ ਸੰਬੰਧਿਤ ਹੈ ਜੋ ਕਿ ਨਸ਼ਾ ਵੇਚਣ ਦਾ ਕੰਮ ਕਰਦੇ ਆ। ਤੇ ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਹੈ ਅਤੇ ਰਿਮਾਂਡ ਹਾਸਲ ਕੀਤਾ ਹੈ ਤੇ ਅਗਲੀ ਕਾਰਵਾਈ ਜਾਰੀ ਹੈ।
APN web news, हर रोज एक नई खबर के साथ। Apna Punjab web news, आपका अपना न्यूज़ चैनल।